किलोमीटर <laughs> ठाहिरो <laughs> ਕੀ ਕਿਹਨਾਂ ਤੋਂ ਬੋਤਲੇ ਕੀਤਾ ਪਰੰਛਤਕਾਰ ਜੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੋਂਕੇ ਦੇ ਸ਼ਹੀਦੀ ਸਮਾਗਮ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭਾਈ ਸੁਰਿੰਦਰ ਸਿੰਘ ਠੇਕਰੀਵਾੜਾ ਵੱਲੋਂ ਲਿਖੀ ਜੰਗੀ ਯੋਧੇ ਸ਼ਹੀਦਾਂ ਦੀ ਗਾਥਾ ਕਿਤਾਬ ਰਿਲੀਜ਼ ਕੀਤੀ ਗਈ ਹੈ ਜਿਹਦੇ ਵਿੱਚ ਮੌਜੂਦਾ ਸਿੱਖ ਸੰਘਰਸ਼ ਦੇ ਸ਼ਹੀਦਾਂ ਦੀਆਂ ਜੀਵਨੀਆਂ ਆ ਅੱਜ ਇਹ ਕਿਤਾਬ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ ਰਿਲੀਜ਼ ਕੀਤੀ ਗਈ ਹੈ ਜਿਹਦੇ ਵਿੱਚ ਅਮਰ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਪਰਿਵਾਰਕ ਮੈਂਬਰ ਸਨ ਅਤੇ ਸ਼ਹੀਰ ਭਾਈ ਦਇਆ ਸਿੰਘ ਦੀ ਚੋਲਾ ਦੇ ਭਰਾ ਸਨ ਅਤੇ ਇਸੇ ਤਰ੍ਹਾਂ ਸ਼ਹੀਦ ਭਾਈ ਹਰਪਾਲ ਸਿੰਘ ਜੀ ਪੱਪੂ ਬੱਬਰ ਉਹਨਾਂ ਦੇ ਵੀ ਭਰਾ ਸਨ ਸ਼ਹੀਦ ਭਾਈ ਕਸ਼ਮੀਰ ਸਿੰਘ ਸ਼ੀਰਾ ਪੱਟੀ ਉਹਨਾਂ ਦੇ ਵੀ ਪਰਿਵਾਰਕ ਮੈਂਬਰ ਸਨ ਅਤੇ ਇਸੇ ਤਰ੍ਹਾਂ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਝਾਮਕੇ ਉਹਨਾਂ ਦੇ ਵੀ ਭਰਾਤਾ ਸਨ ਸੋ ਅੱਜ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ ਇਹ ਜਿਹੜੀ ਕਿਤਾਬ ਆ ਰਿਲੀਜ਼ ਕੀਤੀ ਗਈ ਹੈ ਤੇ ਅਸੀਂ ਕੌਮ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਿਤਾਬ ਆ ਹਰ ਸਿੱਖ ਨੂੰ ਪੜ੍ਹਨੀ ਚਾਹੀਦੀ ਏ ਇਹਦੇ ਵਿੱਚ ਜ਼ਿਆਦਾਤਰ ਮਾਲਵੇ ਦੇ ਸ਼ਹੀਦਾਂ ਦਾ ਇਤਿਹਾਸ ਛਪਿਆ ਆ ਤੇ ਇਹ ਕਿਤਾਬ ਭੇਟਾ ਰਹਿਤ ਸਿੱਖ ਸੰਗਤਾਂ ਦੇ ਵਿੱਚ ਵੰਡੀ ਜਾਵੇਗੀ 3000 ਦੇ ਕਰੀਬ ਪਹਿਲੀ ਵਾਰ ਇਹ ਕਿਤਾਬ छਪੀ ਹੈ ਤੇ ਭਾਈ सुरेंद्र ਸਿੰਘ ਠਿਕਰੀਵਾਲ ਉਹ ਇਸ ਸਮੇਂ ਅਮਰੀਕਾ ਵਿੱਚ ਵਿਦੇਸ਼ ਵਿੱਚ ਆ ਤੇ ਇਸ ਤੋਂ ਪਹਿਲਾਂ ਭਾਈ सुरेंद्र ਸਿੰਘ ਠਿਕਰੀਵਾਲ ਉਹਨਾਂ ਨੇ ਕੌਮ ਦੀਆਂ ਅਥਾਹ ਸੇਵਾਵਾਂ ਨਿਭਾਈਆਂ ਜੇਲਾਂ ਕੱਟੀਆਂ ਤਸ਼ੱਦ ਦੇ ਝੱਲਿਆ ਤੇ ਸਰਕਾਰ ਨੇ ਇਦਾਂ ਦੇ ਹਾਲਾਤ ਬਣਾਏ ਕਿ ਉਹਨਾਂ ਨੂੰ ਅਮਰੀਕਾ ਵਿੱਚ ਜਿਹੜਾ ਜਾ ਕੇ ਵਸਣਾ ਪਿਆ ਪਰ ਉੱਥੇ ਵੀ ਭਾਈ ਸੁਰਿੰਦਰ ਸਿੰਘ ਠਿਕਰੀਵਾਲ ਕੌਮ ਦੀ ਸੇਵਾ ਦੇ ਵਿੱਚ ਡਟੇ ਹੋਏ ਆ ਤੇ ਸਾਡੇ ਇਹਨਾਂ ਸ਼ਹੀਦਾਂ ਨੂੰ ਸਰਕਾਰ ਉਹ ਆਤਵਾਦੀ ਵੱਖਵਾਦੀ دہشت ਗਰਦ ਅਤੇ ਹੋਰ ਕਈ ਤਰ੍ਹਾਂ ਦੇ ਨਾਮ ਦੇ ਕੇ ਨਿੰਦ ਦੀ ਭੰਡ ਦੀ ਬਦਨਾਮ ਕਰਦੀ ਹੈ ਪਰ ਇਹ ਸਾਡੀ ਕੌਮ ਦੇ ਨਾਇਕ ਸੂਰਮੇ ਆ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਸਿੱਖ ਕੌਮ ਦੀ ਚੜ੍ਹਦੀ ਕਲਾ ਸਿੱਖ ਕੌਮ ਦੀ ਆਜ਼ਾਦੀ ਦੇ ਵਾਸਤੇ ਗੁਰਧਾਮਾਂ ਦੀ ਪਵਿੱਤਰਤਾ ਦੀ ਰਾਖੀ ਲਈ ਧੀਆ ਭੈਣਾਂ ਦੀ ਇੱਜ਼ਤਾਂ ਦੀ ਰਾਖੀ ਲਈ ਸਰਬੱਤ ਦੇ ਭਲੇ ਦੇ ਲਈ ਸ਼ਹਾਦਤਾਂ ਦਿੱਤੀਆਂ ਸਨ ਇਹ ਸਾਡੀ ਕੌਮ ਦੇ ਜੁਝਾਰੂ ਜਰਨੈਲ ਆ ਆਫਰੀਕਨ ਅਖਾਨ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ ਸ਼ੇਰ ਦੀ નિર્ਪੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਤਾਂ ਲਿਖਣੀ ਨਹੀਂ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ ਸੋ ਭਾਈ ਸੁਰਿੰਦਰ ਸਿੰਘ ਠੇਕਰੀਵਾਲ ਨੇ ਇਹਨਾਂ ਜੁਝਾਰੂ ਸਿੰਘਾਂ ਦਾ ਹਮਦਰਦ ਬਣ ਕੇ ਸੱਚਾ ਸੁੱਚਾ ਪੱਖ ਸਾਹਮਣੇ ਲਿਆਉਂਦਾ ਯਤਨ ਕੀਤਾ ਹੈ ਕਿ ਕਿਉਂ ਇਹ ਸਿੰਘ ਸੂਰਮੇ ਜੂਨ 1984 ਅਤੇ ਨਵੰਬਰ 1984 ਦੇ ਖੱਲੂ ਘਾਰੇਆਂ ਤੋਂ ਬਾਅਦ ਮੈਦਾਨੇ ਜੰਗ ਦੇ ਵਿੱਚ ਨਿਤਰੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਸੰਘਰਸ਼ ਆਰੰਭਿਆ ਸੀ ਉਸ ਸੰਘਰਸ਼ ਨੂੰ ਜੂਨ 1984 ਦੇ ਖੱਲੂ ਘਾਰੇ ਤੋਂ ਬਾਅਦ ਵੀ ਇਹਨਾਂ ਸਿੰਘਾਂ ਸੂਰਮਿਆਂ ਨੇ ਜਾਰੀ ਰੱਖਿਆ ਤੁਸੀਂ ਦੇਖੋ ਕਿ ਜੰਗ ਲੜਨ ਦੇ ਲਈ ਪਹਾੜੀ ਇਲਾਕਾ ਹੋਣਾ ਚਾਹੀਦਾ ਆ ਮੈਦਾਨੀ ਇਲਾਕੇ ਵਿੱਚ ਜੰਗ ਲੜਨੀ ਬਹੁਤ ਔਖੀ ਆ ਪਰ ਪੰਜਾਬ ਨਾ ਤਾਂ ਜੰਗਲੀ ਇਲਾਕਾ ਸੀ ਨਾ ਪਹਾੜੀ ਇਲਾਕਾ ਸੀ ਪਰ ਮੈਦਾਨੀ ਇਲਾਕੇ ਦੇ ਵਿੱਚ ਹੀ ਇਨ੍ਹਾਂ ਸਿੰਘਾਂ ਸੂਰਮਿਆਂ ਨੇ 10 ਸਾਲ ਕੌਮ ਦੀ ਲੜਾਈ ਲੜੀ ਤੇ ਜਿਨ੍ਹਾਂ ਨੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਠਾਇਆ ਸੀ ਸੋ ਉਹਨਾਂ ਦੁਸ਼ਤਾਂ ਨੂੰ ਚੋਣ-ਚੋਣ ਕੇ ਸਾਡੇ ਸਿੰਘਾਂ ਸੂਰਮਿਆਂ ਨੇ ਸੋਧਿਆ ਇਹ ਸਾਡੀ ਕੌਮ ਦੇ ਨਾਇਕ ਆ ਸਾਡੀ ਕੌਮ ਦਾ ਸਰਮਾਇਆ ਆ ਸੋ ਦਾਸ ਰਣਜੀਤ ਸਿੰਘ ਵਿਦਿਆਰਥੀ ਲੰਮਦਮੀ ਰਕਸਾਲ ਮੁਖ ਸੇਵਾਦਾਰ ਸੇਖ ਜੂਤ ਫੈਡਰੇਸ਼ਨ ਭਿੰਡਰਾਂ ਵਾਲਾ ਸਮੂਹ ਸੇਖ ਸੰਗਤਾਂ ਨੂੰ ਅਪੀਲ ਕਰਦਾ ਹੈ ਕਿ ਇਸ ਕਿਤਾਬ ਨੂੰ ਜ਼ਰੂਰ ਪੜ੍ਹਿਆ ਜਾਵੇ ਇਸ ਤੋਂ ਪਹਿਲਾਂ ਦਾਸ ਨੇ ਨੇ ਤਿੰਨ ਚਾਰ ਕਿਤਾਬਾਂ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਪਾਈਆਂ ਸੀ ਤਵਾਰਿਕ ਸ਼ਹੀਦੇ ਖਾਲਸਾਣ ਦੇ ਨਾਂ ਦੇ ਉੱਤੇ ਤੇ ਹੁਣ ਸਾਡੇ ਹੋਰ ਨਾ ਕਿਤਾਬਾਂ ਦੀ ਮੰਗ ਉਹਨਾਂ ਦੀ ਕਿਤਾਬ ਵੀ ਇੱਕ ਨਵੀਂ ਸ਼ਾਮਲ ਹੋਈ ਹੈ ਸੋ ਆਸ ਕਰਦੇ ਹਾਂ ਕਿ ਪਿਆਰ ਦੇਣਗੇ ਸਿੰਘ ਨੇ ਲੈ ਲੀ ਤੋ ਲੈ ਜੀ ਆ ਜੀ ਤੇ ਇਹ ਕਿੰਨੀ ਪੰਨਿਆਂ ਦੀ ਕਿਤਾਬ ਹੈ ਦੇਖੋ ਇਹ ਤਕਰੀਬਨ 90 ਕ ਪੰਨਿਆਂ ਦੀ ਕਿਤਾਬ ਹੈ ਤੇ ਇਹਦੇ ਵਿੱਚ ਜ਼ਿਆਦਾਤਰ 30 ਦੇ ਕਰੀਬ ਸ਼ਹੀਦਾਂ ਦੀਆਂ ਜੀਵਨੀਆਂ ਆ ਮਾਲਵੇ ਦੇ ਸ਼ਹੀਦ ਆ ਤੇ ਭੂ ਵਿਖੇ ਵਿੱਚ ਇਸ ਕਿਤਾਬ ਦੇ ਚਾਰ ਭਾਗ ਹੋਰ ਵੀ ਆਉਣਗੇ ਤਕਰੀਬਨ ਪੰਜ ਭਾਗਾਂ ਦੇ ਵਿੱਚ ਇਹ ਜਿਹੜੀ ਕਿਤਾਬ ਆ ਪਹਿਲੀ ਵਾਰ ਜਿਹੜੀ ਇਹ ਕਿਤਾਬ ਛਪੀ ਹੈ ਤੇ ਭੇਟਾ ਰਹਿਤ ਜਿਹੜੀ ਭਾਈ ਸੁਰਿੰਦਰ ਸਿੰਘ ਠਿਕਰੀਵਾਲ ਵੱਲੋਂ ਇਹ ਵੰਡੀ ਜਾਣੀ ਹੈ ਤੇ ਸੰਗਤਾਂ ਦਾਸ ਦੇ ਨਾਲ ਵੀ ਸੰਪਰਕ ਕਰ ਸਕਦੀਆਂ ਆ ਤੇ ਹੋਰ ਵੀ ਜਿਨ੍ਹਾਂ ਨੇ ਮਾਲਵੇ ਦੇ ਵਿੱਚੋਂ ਲੈਣੀਆਂ ਕਿਤਾਬਾਂ ਹੋਣ ਦੁਆਬੇ ਦੇ ਵਿੱਚ ਉਹ ਵੱਖ-ਵੱਖ ਸਿੰਘਾਂ ਦੀਆਂ ਡਿਊਟੀਆਂ ਲਗਾਈਆਂ ਜਾਣਗੀਆਂ ਕਿਤਾਬ ਦੇ ਵਿੱਚ ਭਾਈ ਸੁਰਿੰਦਰ ਸਿੰਘ ਠਿਕਰੀਵਾਲ ਦਾ ਨੰਬਰ ਵੀ ਲਿਖਿਆ ਹੋਇਆ ਆ ਸੋ ਉਹਨਾਂ ਦੇ ਨਾਲ ਵੀ ਸਿੱਧਾ ਸੰਪਰਕ ਕਰਕੇ ਜਿਹੜੀਆਂ ਕਿਤਾਬਾਂ ਆ ਲਈਆਂ ਜਾ ਸਕਦੀਆਂ